ਪੰਜ ਮੈਂਬਰੀ ਕਮੇਟੀ ਵੀ ਜਿਹੜੀ ਹੈ ਉਹ ਆਪਣਾ ਜਿਹੜੀ ਮੈਂਬਰਸ਼ਿਪ ਹੈ ਉਹ ਸ਼ੁਰੂ ਕਰ ਰਹੀ ਹੈ ਜੀ।
ਵੇਖੋ, ਨਾ ਕੋਈ ਦਫ਼ਤਰ ਆ, ਨਾ ਉਹਨਾਂ ਦਾ ਕੋਈ ਅਕਾਊਂਟ ਆ, ਨਾ ਕੋਈ ਥਾਂ ਆ, ਨਾ ਥਿੱਥਾ। ਆ ਸਾਡਾ ਦਫ਼ਤਰ ਆ ਅਕਾਲੀ ਦਲ ਦਾ। ਐਵੇਂ ਸੈਂਟਰ ਦੇ ਕਹਿਣ ਤੇ ਉਹਨਾਂ ਨੂੰ ਕਮੇਟੀ ਬਣਾਤੀ, ਉਹਨਾਂ ਚੋਂ ਕਿਸੇ ਨੇ ਕੈਦ ਨਹੀਂ ਕੱਟੀ,
ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਇਆ ਸੀਗਾ ਲੰਗਾਹ ਸਾਹਿਬ।
ਧਰਨਾ ਨਹੀਂ ਦਿੱਤਾ। ਕਾਂਗਰਸ ਸਿੰਘ ਸਾਹਿਬ ਕਦੇ ਰਾਜਨੀਤੀ 'ਚ ਦਖਲ ਨਹੀਂ ਦੇ ਸਕਦੇ।
ਸ਼ੱਕ ਅਕਾਲ ਤਖਤ ਸਾਹਿਬ ਦੇ ਉਹਨਾਂ ਜਥੇਦਾਰਾਂ ਤੇ ਹੈ ਜਾਂ ਫਿਰ ਜਦ ਫਸੀਲ ਤੋਂ ਆਉਣ ਵਾਲੇ ਫੈਸਲੇ ਤੇ ਹੈ?
ਲੱਛਣ ਦੱਸਦੇ ਨੇ ਵੀ ਇਹਨੂੰ ਬਿਮਾਰੀ ਕੀ ਹੈ।
ਕਿਹੜੇ ਕਿਹੜੇ ਲੱਛਣਾਂ ਦੀ ਗੱਲ? ਅੱਜ ShiromaniAkaliDal ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਖਾਸ ਤੌਰ ਤੇ ਜੋ ਹੱਦਬੰਦੀ ਕੇਂਦਰ ਗਵਰਨਮੈਂਟ ਦੇ ਵੱਲੋਂ ਕੀਤੀ ਜਾ ਰਹੀ ਹੈ ਉਸ ਤੇ ਚਰਚਾ ਹੋਈ। ਉਸ ਦੇ ਵਿੱਚ ਅਕਾਲੀ ਦਲ ਕਹਿੰਦਾ ਕਿ ਅਸੀਂ ਕੇਂਦਰ ਕੋਲੇ ਜਾ ਕੇ ਆਪਣੀ ਗੱਲ ਰੱਖਾਂਗੇ। ਮੇਰੇ ਨਾਲ ਲੰਗਾਹ ਸਾਹਿਬ ਨੇ। ਲੰਗਾਹ ਸਾਹਿਬ, ਹੱਦਬੰਦੀ ਹੋ ਰਹੀ ਹੈ, ਦੋ ਫਾਰਮੂਲੇ ਲਾਏ ਗਏ ਨੇ ਕੇਂਦਰ ਗਵਰਨਮੈਂਟ ਦੇ ਵੱਲੋਂ ਕਿ ਇੱਕ 'ਚ 18 ਸੀਟਾਂ ਹੋ ਜਾਣਗੀਆਂ, ਇੱਕ 'ਚ 12 ਰਹਿ ਜਾਣਗੀਆਂ। ਅਕਾਲੀ ਦਲ ਨੇ ਕੀ ਇਸ ਦਾ ਨਿਚੋੜ ਕੱਢਿਆ ਕਿ ਕੀ ਨੁਕਸਾਨ ਹੈ, ਕੀ ਨਫਾ?
ਬਦਕਿਸਮਤੀ ਇਹ ਆ ਕਿ ਸੈਂਟਰ ਦੀ ਸਰਕਾਰ ਨੇ ਨਸ਼ਬੰਦੀ ਦਾ ਐਲਾਨ ਕੀਤਾ ਤੇ ਸੈਂਟਰ ਸਰਕਾਰ ਦੀ ਗੱਲ ਜਿਨ੍ਹਾਂ ਸੂਬਿਆਂ ਨੇ ਮੰਨ ਲਈ, ਉਹਨਾਂ ਸੂਬਿਆਂ ਦੇ ਵਿੱਚ ਇੱਕ ਇੱਕ ਦੋ ਦੋ ਬੱਚੇ ਨੇ ਇੱਕ ਪਰਿਵਾਰ ਦੇ, ਔਰ ਜਿਨ੍ਹਾਂ ਨੇ ਨਹੀਂ ਗੱਲ ਮੰਨੀ ਉਹਨਾਂ ਦੇ 8-8 10-10 ਦਰਜਨ ਦਰਜਨ ਬੱਚੇ ਨੇ। ਪਾਪੂਲੇਸ਼ਨ ਉਹਨਾਂ ਸਟੇਟਾਂ ਦੀ ਵੱਧ ਗਈ, ਸਾਡੀਆਂ ਦੀ ਘਟ ਗਈ। ਜਿਹੜੇ ਢੰਗ ਨਾਲ ਸੀਟਾਂ ਵਧਾਉਣਾ ਚਾਹੁੰਦੇ ਨੇ, ਹਿੰਦੁਸਤਾਨ ਦੀ ਘੱਟ ਗਿਣਤੀਆਂ ਵਾਲੇ ਬਹੁਤ ਸੂਬੇ ਨੇ ਜਿਨ੍ਹਾਂ ਦੀਆਂ ਸੀਟਾਂ ਘਟਣਗੀਆਂ, ਤੇ ਜਿੱਥੋਂ ਯੂਪੀ ਚੋਂ ਸਰਕਾਰਾਂ ਬਣਾਉਂਦੇ ਨੇ ਉੱਥੇ ਬਹੁਤ ਸੀਟਾਂ ਵੱਧ ਜਾਣਗੀਆਂ, ਔਰ ਹਿੰਦੁਸਤਾਨ ਦੀ ਜਿਹੜੀ ਆਵਾਜ਼ ਆ ਇਹਨੂੰ ਮੁੱਠੀ 'ਚ ਬੰਦ ਕਰਕੇ ਤੇ ਆਪਣੇ ਢੰਗ ਦੇ ਨਾਲ ਸਰਕਾਰ ਬਣਾਉਣ ਦਾ ਇਹਨਾਂ ਫੈਸਲਾ ਕੀਤਾ।
18 ਸੀਟਾਂ ਹੁੰਦੀਆਂ ਤਾਂ ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਕੁਝ ਫਾਇਦਾ ਹੋ ਸਕਦਾ ਤੁਹਾਡੀ ਤਾਂ ਖੇਤਰੀ ਪਾਰਟੀ?
ਫਾਇਦਾ ਜਿੱਥੇ ਸਾਨੂੰ ਇੱਕ ਦੋ ਪੈਸੇ ਦਾ ਫਾਇਦਾ ਹੋਏਗਾ, ਉੱਥੇ 95 ਪੈਸੇ ਦਾ ਫਾਇਦਾ ਜਿਹੜਾ ਵਾ ਉਹ ਸੈਂਟਰ ਗਵਰਨਮੈਂਟ ਲੈ ਜੂਗੀ ਯੂਪੀ ਚੋਂ।
ਜੀ। ਅੱਛਾ, ਇੱਕ ਅੱਜ ਮੀਟਿੰਗ ਵੀ ਹੋਈ, ਉਸ ਦੇ ਵਿੱਚ ਅੰਤਰਿਮ ਕਮੇਟੀ ਕਹਿੰਦੀ ਹੈ ਕਿ ਅਸੀਂ ਨਾਮਨਜ਼ੂਰ ਕਰ ਲਿਆ ਧਾਮੀ ਸਾਹਿਬ ਦਾ ਅਸਤੀਫਾ, ਉਹਨਾਂ ਨੂੰ ਦੁਬਾਰਾ ਜੁਆਇਨ ਕਰਵਾਉਣ ਦੇ ਵਾਸਤੇ ਉਹਨਾਂ ਦੀ ਥਾਂ ਤੇ ਅਸੀਂ ਉਹਨਾਂ ਨੂੰ ਮਨਾਉਣ ਦੇ ਲਈ ਜਾ ਰਹੇ ਹਾਂ।
ਬੜਾ ਸਤਿਕਾਰਯੋਗ ਆ ਧਾਮੀ ਸਾਹਿਬ ਦਾ, ਬੜਾ ਸਤਿਕਾਰ ਕਰਨੇ ਆ, ਪੂਰੀ ਵਾਹ ਲਾ ਰਹੇ ਆ ਕਿ ਉਹ ਆਪਣਾ ਅਸਤੀਫਾ ਵਾਪਸ ਲੈ ਕੇ ਤੇ ਆਣ ਕੇ ਤੇ ਉਹ ਸੇਵਾ ਸੰਭਾਲਣ ਆਪਣੀ ਜਿਹੜੀ ਛੱਡ ਕੇ ਗਏ ਨੇ, ਤੇ ਮੈਨੂੰ 100% ਆਸ ਹੈ ਕਿ ਉਹ ਸੇਵਾ ਕਰਨਗੇ।
ਕੱਲ੍ਹ ਨੂੰ ਪੰਜ ਮੈਂਬਰੀ ਕਮੇਟੀ ਵੀ ਜਿਹੜੀ ਹੈ ਉਹ ਆਪਣਾ ਜਿਹੜੀ ਮੈਂਬਰਸ਼ਿਪ ਹੈ ਉਹ ਸ਼ੁਰੂ ਕਰ ਰਹੀ ਹੈ ਜੀ।
ਉਹਨਾਂ ਦਾ ਨਾ ਕੋਈ ਦਫ਼ਤਰ ਆ, ਵੇਖੋ, ਨਾ ਕੋਈ ਦਫ਼ਤਰ ਆ, ਨਾ ਉਹਨਾਂ ਦਾ ਕੋਈ ਅਕਾਊਂਟ ਆ, ਨਾ ਕੋਈ ਥਾਂ ਆ, ਨਾ ਥਿੱਥਾ।
ਇਧਰੋਂ ਤੁਹਾਡੇ
ਆ ਸਾਡਾ ਦਫ਼ਤਰ ਆ ਅਕਾਲੀ ਦਲ ਦਾ। ਇਹਦੇ ਵਿੱਚ ਸਾਰੇ ShiromaniAkaliDal ਦਾ ਇਤਿਹਾਸ ਹੈ, 100 ਸਾਲ ਤੋਂ ਵੱਧ ਸਮੇਂ ਦੇ ਜਿੰਨੇ ਪ੍ਰਧਾਨ ਬਣੇ ਨੇ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ। ਜਿੰਨੇ ਮੋਰਚੇ ਲੱਗੇ ਨੇ ਅੱਜ ਤੱਕ, ਉਹਨਾਂ ਸਾਰਿਆਂ ਮੋਰਚਿਆਂ ਦੇ ਸ਼ਹੀਦਾਂ ਦੀਆਂ ਫੋਟੋਆਂ ਨੇ, ਉਹਨਾਂ ਦੇ ਵੱਡੇ ਵੱਡੇ ਇਕੱਠਾਂ ਦੀਆਂ ਫੋਟੋਆਂ ਨੇ, ਉਹਨਾਂ ਦਾ ਜੀਵਨ ਇਤਿਹਾਸ ਆ।
ਨਹੀਂ, ਪਰ ਉਹਨਾਂ ਨੂੰ ਕਿਹੜਾ ਪਤਾ ਸੀ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਹੁਕਮ ਹੋ ਜਾਣਾ?
ਉਹਨਾਂ ਨੂੰ ਤੇ ਐਵੇਂ ਸੈਂਟਰ ਦੇ ਕਹਿਣ ਤੇ ਉਹਨਾਂ ਨੂੰ ਕਮੇਟੀ ਬਣਾਤੀ, ਉਹਨਾਂ ਚੋਂ ਕਿਸੇ ਨੇ ਕੈਦ ਨਹੀਂ ਕੱਟੀ, ਕਿਤੇ ਮੁਜ਼ਾਹਰਾ ਨਹੀਂ ਕੀਤਾ, ਧਰਨਾ ਨਹੀਂ ਦਿੱਤਾ।
ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ। ਉਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਇਆ ਸੀਗਾ ਲੰਗਾਹ ਸਾਹਿਬ,
ਕਾਂਗਰਸ ਜਿਹੜੀ ਵਸੀਅਤ ਆ ਆਪਣੇ ਸਿੰਘ ਸਾਹਿਬ ਕਦੇ ਰਾਜਨੀਤੀ 'ਚ ਦਖਲ ਨਹੀਂ ਦੇ ਸਕਦੇ।
ਫਸੀਲ ਤੋਂ ਫੈਸਲਾ।
ਐਕਟ ਦੇ ਮੁਤਾਬਕ ਰਾਜਨੀਤੀ ਦੇ ਵਿੱਚ ਉਹ ਪਾਰਟੀ ਜਿਹੜੀ ਹੈ ਉਹਨੂੰ ਮਾਨਤਾ ਹੀ ਨਹੀਂ ਮਿਲ ਸਕਦੀ ਜਿਹਦੇ 'ਚ ਕੋਈ ਧਰਮ ਦਖਲ ਦੇ ਦੇ।
ਸ਼ੱਕ ਅਕਾਲ ਤਖਤ ਸਾਹਿਬ ਦੇ ਉਹਨਾਂ ਜਥੇਦਾਰਾਂ ਤੇ ਹੈ ਜਾਂ ਫਿਰ ਜਦ ਫਸੀਲ ਤੋਂ ਆਉਣ ਵਾਲੇ ਫੈਸਲੇ ਤੇ ਹੈ?
ਲੱਛਣ ਦੱਸਦੇ ਨੇ ਵੀ ਇਹਨੂੰ ਬਿਮਾਰੀ ਕੀ ਹੈ, ਤੇ ਲੱਛਣਾਂ ਤੋਂ ਪਤਾ ਲੱਗਾ ਵਾ ਵੀ ਇਹ ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਚੱਲ ਰਹੇ ਨੇ,
ਕਿਹੜੇ ਲੱਛਣਾਂ ਦੀ ਗੱਲ ਕਰ ਰਹੇ?
ਜਿਹਦੇ ਨਾਲ ਉਹ ਐਲਾਨ ਕਰਦੇ ਨੇ।
ਤਾਂ sucha singh langah ਸੀ ਜਿਹੜੇ ਕਹਿੰਦੇ ਆ ਕਿ ਜਿਹੜੇ 5 ਮੈਂਬਰ ਕੱਲ ਨੂੰ ਭਰਤੀ ਸ਼ੁਰੂ ਕਰ ਰਹੇ ਆ, ਉਹਨਾਂ ਦਾ ਕੋਈ ਦਫ਼ਤਰ ਨਹੀਂ ਹੈ, ਔਰ ਉਹ ਕਹਿ ਰਹੇ ਨੇ ਕਿ ਫਸੀਲ ਤੋਂ ਫੈਸਲਾ ਬੇਸ਼ੱਕ ਜ਼ਰੂਰ ਹੋਇਆ, ਪਰ ਉਹ ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਹੋਇਆ। ਹੁਣ ਫੈਸਲਾ ਸੰਗਤ ਨੇ ਕਰਨਾ ਕਿ ਉੱਥੋਂ ਆਏ ਫੈਸਲੇ ਅਕਾਲ ਤਖਤ ਸਾਹਿਬ ਤੋਂ ਹੋਏ ਨੇ ਜਾਂ ਫਿਰ ਬੀਜੇਪੀ ਦੇ ਵੱਲੋਂ ਹੋਏ ਆ। ਇਸੇ ਦੇ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੁਝ ਲੱਛਣ ਭਾਂਪੇ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਸਿੱਧਾ ਸਿੱਧਾ ਜਿਹੜਾ ਦਖਲ ਹੈ ਉਹ ਕੇਂਦਰ ਦੀ ਬੀਜੇਪੀ ਦਾ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ravisangrahoor The Unmute, Chandigarh.